ਗੁਰਬਾਣੀ ਸੰਵਾਦ
YouTube
ਦੇ YouTube channel ਲਈ ਇਹ ਪ੍ਰੋਗਰਾਮ ਚੱਲ ਚਲਾਉਂਦੇ ਹਾਂ, ਜਿਸ ਦੁਆਰਾ ਗੁਰਬਾਣੀ ਦੇ ਸਿਧਾਂਤਾਂ ਬਾਰੇ, ਗੁਰਬਾਣੀ ਦੇ ਪ੍ਰਤੀ ਗੁਰ ਸੱਚ, ਗੁਰਬਾਣੀ ਦੇ ਸੱਚ ਪ੍ਰਤੀ ਕੋਈ ਸਵਾਲ ਜਵਾਬ, ਉਹਨਾਂ ਦੀ ਸਪਸ਼ਟਤਾ ਲਈ ਦੱਸਣ ਦਾ ਯਤਨ ਕੀਤਾ ਜਾਂਦਾ ਹੈ। ਅਤੇ ਮੇਰੇ ਨਾਲ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਅਤੇ ਦਾਸਰਾ ਪੂਰਨ ਸਿੰਘ ਅੱਜ ਇਹ ਪ੍ਰੋਗਰਾਮ ਵਿੱਚ ਕੁਝ ਜੋ ਸਵਾਲ ਆਏ ਸਾਨੂੰ, ਇਹ ਸਵਾਲ ਇਹ ਆ ਕਿ ਜੋ ਗੁਰਬਾਣੀ ਦਾ ਸੱਚ ਹੈ, ਕੀ ਉਸ ਨੂੰ ਦੱਸਣ ਲਈ ਜਾਂ ਉਸ ਦੇ ਲੋਕਾਂ ਨੂੰ ਪ੍ਰਚਾਰਨ ਲਈ ਮਿਥਿਹਾਸਕ ਗੱਲਾਂ ਨੂੰ ਆਧਾਰ ਬਣਾਉਣਾ ਜ਼ਰੂਰੀ ਹੈ? ਕੀ ਗੁਰਬਾਣੀ ਦੇ ਸੱਚ ਨੂੰ ਸਿੱਧੇ ਤੌਰ 'ਤੇ ਨਹੀਂ ਕਿਹਾ ਜਾ ਸਕਦਾ? ਇਹ ਜੋ ਇਸ ਬਾਰੇ ਜੋ ਇਹ ਸਵਾਲ ਆਇਆ, ਉਸ ਬਾਰੇ ਭਾਈ ਸਾਹਿਬ ਇਹਦੇ ਸਪਸ਼ਟ ਕਰਨਗੇ ਵੀ ਜੋ ਮਿਥਿਹਾਸਕ ਗੱਲਾਂ ਨੇ ਅਤੇ ਉਹਨਾਂ ਨੂੰ ਆਧਾਰ ਬਣਾਉਣ ਦੀ ਆਧਾਰ ਕਿਉਂ ਬਣਾਇਆ ਜਾਂਦਾ ਹੈ। ਭਾਈ ਸਾਹਿਬ ਜਸਵੀਰ ਸਿੰਘ।
ਹਾਂ ਜੀ, ਹਾਂ ਦੇਖੋ, ਇਹ ਸਵਾਲ ਜਿਹੜੇ ਆਮ ਤੌਰ 'ਤੇ ਉਠਾਏ ਜਾਂਦੇ ਆ ਕਿ ਗੁਰਬਾਣੀ ਦਾ ਸੱਚ ਆ ਕਿ ਉਹਨੂੰ ਸਿੱਧਾ ਸਪਸ਼ਟ ਸ਼ਬਦਾਂ ਵਿੱਚ ਨਹੀਂ ਕਿਹਾ ਜਾ ਸਕਦਾ ਸੀਗਾ, ਜਾਂ ਕਈ ਜਿਹੜੇ ਇਸ ਤਰ੍ਹਾਂ ਵੀ ਉਠਾਉਂਦੇ ਆ ਕਿ ਕੀ ਜਿਹੜਾ ਗੁਰਬਾਣੀ ਦੇ ਸੱਚ ਨੂੰ ਕੋਈ ਬਾਹਰਲੀ ਉਦਾਹਰਨ ਦੀ ਜਾਂ ਉਦਾਹਰਨ ਮਿਸਾਲ ਦੀ ਜ਼ਰੂਰਤ ਆ, ਕਿ ਆਪਣੇ ਆਪ ਵਿੱਚ ਇਹ ਕਾਫੀ ਨਹੀਂ। ਤੋ ਇਹ ਜਿਹੜੇ ਤੁਸੀਂ ਸਵਾਲ ਉਠਾਏ ਆ, ਇਸ ਤਰ੍ਹਾਂ ਦੇ ਸਾਡੇ ਕੋਲ ਜਿਹੜੇ ਸਵਾਲ ਜਿਹੜੇ ਪਹੁੰਚੇ ਹੋਏ ਆ। ਤਾਂ ਦੇਖੋ, ਪਹਿਲੀ ਗੱਲ ਇਹ ਹੈ ਕਿ ਜਿਹੜੇ ਸਤਿਪੁਰਸ਼ਾਂ ਜਿਹਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਗੁਰਬਾਣੀ ਦੇ ਬਾਣੀ ਬਾਣੀਕਾਰਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਨੇ ਜੋ ਕੁਝ ਆਮ ਮਨੁੱਖ ਨੂੰ ਦ੍ਰਿੜ ਕਰਾਉਣਾ ਚਾਹਿਆ, ਉਹਨਾਂ ਦੇ ਸਾਹਮਣੇ ਜਨ ਸਧਾਰਨ ਦੀ ਕਲਿਆਣਤਾ ਦਾ ਜਿਹੜਾ ਉਹ ਮਕਸਦ ਆ, ਉਹਨਾਂ ਦਾ ਕੋਈ ਕੋਈ ਦਾਰਸ਼ਨਿਕ ਪਹਿਲੂ ਤੋਂ ਚਰਚਾ ਨਹੀਂ ਕਰ ਰਹੇ, ਨਾ ਹੀ ਉਹ ਜਿਹੜਾ ਖਾਸ ਤੌਰ 'ਤੇ ਵਿਦਵਾਨ ਤਬਕਾ ਉਹਦੀ ਸੰਤੁਸ਼ਟੀ ਲਈ ਉਹ ਕੁਝ ਕਹਿ ਰਹੇ ਆ। ਉਹਨਾਂ ਦਾ ਜਿਹੜਾ ਮੇਨ ਮਕਸਦ ਆ, ਮੁੱਖ ਮਕਸਦ ਆ, ਉਹ ਆਮ ਮਨੁੱਖ ਨੂੰ ਸੱਚ ਦ੍ਰਿੜ ਕਰਾਉਣਾ। ਆਮ ਮਨੁੱਖ ਦੀ ਜਿਹੜੀ ਪਕੜ ਆ, ਜੋ ਉਹ ਜਿਸ ਚੀਜ਼ ਨੂੰ ਸੱਚ ਮੰਨੀ ਬੈਠਾ ਹੋਇਆ, ਜਿਹੜੀਆਂ ਉਹ ਧਾਰਨਾਵਾਂ, ਜੋ ਮਨੌਤਾਂ, ਉਹਨੂੰ ਸੱਚ ਸਮਝਾਉਣ ਲਈ ਜ਼ਰੂਰੀ ਆ ਕਿ ਜੋ ਉਹ ਮੰਨੀ ਬੈਠਾ ਉਹਨੂੰ ਹੀ ਆਧਾਰ ਬਣਾ ਕੇ ਉਹਨੂੰ ਉਸ ਸੱਚ ਤੱਕ ਪਹੁੰਚਾਇਆ ਜਾਏ, ਤਾਂ ਹੀ ਜਿਹੜਾ ਉਹ ਸੱਚ ਉਹਦੀ ਸਮਝ ਵਿੱਚ ਆ ਸਕਦਾ। ਕਿਉਂਕਿ ਸੱਚ ਆਪਣੇ ਬਾਅਦ ਜਿਹੜਾ ਬੜਾ ਸੂਖਸ਼ਮ ਆ, ਔਰ ਮਨ ਦੁਆਰਾ ਆਸਾਨੀ ਨਾਲ ਜਿਹੜਾ ਇਹਨੂੰ ਆਮ ਸਧਾਰਨ ਮਨੁੱਖ ਨਹੀਂ ਸਮਝ ਸਕਦਾ। ਇਹਦੇ ਕਈ ਪਹਿਲੂ ਆਪਾਂ ਅੱਗੇ ਚੱਲ ਕੇ ਚਰਚਾ ਕਰਾਂਗੇ ਕਿ ਇਸ ਲਈ ਇਹ ਜ਼ਰੂਰੀ ਆ। ਜੇ ਅਸੀਂ ਦੇਖਦੇ ਹਾਂ ਗੁਰੂ ਸਾਹਿਬਾਨ ਦਾ ਵਿਆਪਕ ਰੂਪ ਵਿੱਚ ਆਮ ਲੋਕਾਂ ਨੇ ਪ੍ਰਭਾਵ ਕਬੂਲਿਆ, ਜਦੋਂ ਕਿ ਉਹਦੇ ਉਹਨੇ ਇੰਨੇ ਸਾਧਨ ਵੀ ਨਹੀਂ ਸੀ, ਤਾਂ ਉਹਦਾ ਇੱਕ ਵੱਡਾ ਕਾਰਨ ਇਹ ਆ ਕਿ ਉਹਨਾਂ ਨੇ ਲੋਕਾਂ ਦੀ ਬੋਲੀ ਵਿੱਚ ਗੱਲ ਕੀਤੀ, ਲੋਕਾਂ ਦੀ ਜਿਹੜੀ ਸਮਝ ਵਿੱਚ ਆਉਂਦੀ ਸੀ, ਜਿੰਨਾ ਉਹਨਾਂ ਦਾ ਬੌਧਿਕ ਤਲ ਸੀ, ਉਹਨੂੰ ਆਧਾਰ ਬਣਾ ਕੇ ਉਹਨਾਂ ਨੇ ਉਹਨਾਂ ਨੂੰ ਉਹ ਸੱਚ ਦ੍ਰਿੜ ਕਰਵਾਇਆ, ਜਿਹਦੀ ਬਦੌਲਤ ਜਨ ਸਧਾਰਨ ਨੂੰ ਉਸ ਸੱਚ ਦੀ ਸਮਝ ਆ ਗਈ, ਉਹਨਾਂ ਦੀ ਗੱਲ ਪਕੜ ਵਿੱਚ ਆ ਗਈ। ਪਕੜ ਵਿੱਚ ਆਉਣ ਕਾਰਨ ਹੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਜਾਂ ਬਾਕੀ ਮਹਾਂਪੁਰਸ਼ਾਂ ਦੀ ਗੱਲ ਨੂੰ ਜਿਹੜਾ ਉਹਨਾਂ ਨੇ ਧਾਰਨ ਕੀਤਾ, ਉਹਨੂੰ ਅਪਣਾਇਆ, ਉਹਨਾਂ ਦੇ ਦੱਸੇ ਹੋਏ ਰਾਹ 'ਤੇ ਤੁਰੇ। ਜੇਕਰ ਉਹ ਜਿਹੜੇ ਸਿੱਧੀ ਗੱਲ ਕਹਿੰਦੇ ਤਾਂ ਸ਼ਾਇਦ ਉਹਨਾਂ ਦੇ ਦਿਮਾਗ ਵਿੱਚੋਂ ਨਾ ਬੈਠਦੇ, ਉਹਨਾਂ ਨੂੰ ਸੁਣਦੇ ਹੀ ਨਾ, ਮੰਨਦੇ ਹੀ ਨਾ। ਈਵਨ ਅਸੀਂ ਅੱਜ ਵੀ ਦੇਖਦੇ ਹਾਂ, ਜੇਕਰ ਜਿਹੜੇ ਆਮ ਮਨੁੱਖ ਨੂੰ ਜੇਕਰ ਤੁਸੀਂ ਗੱਲ ਕੋਈ ਸਮਝਾਉਣੀ ਆ ਤਾਂ ਜਿਹੜੀ ਉਹਨਾਂ ਨੇ ਕਦੇ ਸੁਣੀ ਵੀ ਨਹੀਂ, ਕਲਪਨਾ ਵੀ ਨਹੀਂ ਕੀਤੀ, ਉਹਨਾਂ ਨੂੰ ਤੁਸੀਂ ਸੱਚ ਸਮਝਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪੈਂਦਾ। ਤੁਹਾਨੂੰ ਉਹਨਾਂ ਦੇ ਬੌਧਿਕ ਤਲ 'ਤੇ ਉਹਨਾਂ ਦੀਆਂ ਜਿਹੜੀਆਂ ਮਾਨਤਾਵਾਂ, ਮਨੌਤਾਂ, ਉਹਨਾਂ ਨੂੰ ਹੀ ਆਧਾਰ ਬਣਾ ਕੇ ਜਾਂ ਇੰਝ ਆ ਕੇ ਉਹਨਾਂ ਦੀ ਉਂਗਲ ਫੜ ਕੇ ਹੀ ਤੁਹਾਨੂੰ ਇਸ ਰਾਹ 'ਤੇ ਤੋਰ ਕੇ ਮੰਜ਼ਿਲ 'ਤੇ ਅਪਣਾਉਣਾ ਪੈਣਾ। ਜੇ ਤੁਸੀਂ ਸਿੱਧਾ ਜਿਹੜਾ ਉਹਨਾਂ ਨੂੰ ਦੱਸੋਗੇ ਤਾਂ ਉਹਨਾਂ ਦੇ ਪੱਲੇ ਪੈਣ ਦੀ ਬਜਾਏ ਉਹਨਾਂ ਗ੍ਰਹਿਣ ਦਾ ਕੀ ਕਰਨਾ, ਉਲਟਾ ਤੁਹਾਡਾ ਵਿਰੋਧ ਕਰਨਗੇ, ਉਹ ਸੁਣਨਗੇ ਹੀ ਨਹੀਂ। ਉਹਨਾਂ ਨੇ ਉਸ ਰਸਤੇ ਨੂੰ ਜਿਹੜਾ ਉਹ ਵੇਖਣਾ ਤੱਕ ਨਹੀਂ, ਉਹਦੀ ਅਹਿਮੀਅਤ ਨੂੰ, ਵਡਿਆਈ ਨੂੰ ਸਮਝਣਾ ਤਾਂ ਬੜੀ ਦੂਰ ਦੀ ਗੱਲ ਆ, ਉਹ ਉਸ ਨੂੰ ਕਿਸੇ ਤਰ੍ਹਾਂ ਨਾਲ ਵਿਚਾਰਨਾ ਵੀ ਮੁਨਾਸਬ ਨਹੀਂ ਸਮਝਣਗੇ। ਤੋ ਇਸ ਲਈ ਜ਼ਰੂਰੀ ਸੀਗਾ ਕਿ ਜਿਹੜਾ ਇਸ ਲਈ ਜਿੰਨਾ ਵੀ ਸਾਹਿਤ ਆ, ਜੇ ਅਸੀਂ ਧਾਰਮਿਕ ਸਾਹਿਤ ਦੀ ਗੱਲ ਨਾ ਵੀ ਕਰੀਏ ਤਾਂ ਜਿੰਨਾ ਵੀ ਆ, ਤੁਸੀਂ ਦੇਖੋਗੇ ਕਿ ਉਹਨਾਂ ਵਿੱਚ ਜਿਹੜਾ ਉਦਾਹਰਨਾਂ ਜਾਂ ਰੂਪਕ ਅਲੰਕਾਰ ਆ, ਉਪਮਾ ਅਲੰਕਾਰ ਆ, ਜਾਂ ਇਤਿਹਾਸ ਮਿਥਿਹਾਸ ਦੀਆਂ ਉਦਾਹਰਨਾਂ, ਇਹ ਜਿਹੜੀਆਂ ਹਰ ਖੇਤਰ ਵਿੱਚ ਸਾਨੂੰ ਮਿਲਦੀਆਂ। ਹਰ ਵਿਅਕਤੀ ਜਿਹੜਾ ਉਹ ਜਨ ਸਧਾਰਨ ਤੱਕ ਗੱਲ ਸਪਸ਼ਟਤਾ ਨਾਲ ਸਮਝਾਉਣ ਲਈ, ਪਹੁੰਚਾਉਣ ਲਈ ਉਹ ਇਹਨਾਂ ਦੀ ਵਰਤੋਂ ਕਰਦਾ ਰਿਹਾ, ਅੱਜ ਵੀ ਮਨੁੱਖ ਕਰਦਾ ਔਰ ਕਰਦਾ ਰਹੂਗਾ। ਜੀ।
ਕਈ ਕਈ ਇਹੋ ਜਿਹੇ ਸ਼ਬਦ ਨੇ ਜਿਨ੍ਹਾਂ ਦਾ ਪ੍ਰਯੋਗ ਆਮ ਕੀਤਾ ਜਾਂਦਾ ਹੈ, ਉਹ ਲੋਕਾਂ 'ਚ ਵਿਸ਼ਵਾਸ ਹੀ ਕੀਤਾ ਜਾਂਦਾ ਹੈ, ਜਿਵੇਂ ਸੱਚਖੰਡ ਜਾਂ ਦਰਗਾਹ ਵਾ।
ਹੂੰ
ਇਹ ਬਹੁਤ ਲੋਕਾਂ ਨੂੰ ਭੁਲੇਖਾ ਵੀ ਕੋਈ ਦਰਗਾਹ ਕੋਈ ਹੈ, ਕੋਈ ਮਰਨ ਉਪਰੰਤ ਹੈ। ਅਤੇ ਇਹਦੇ ਬਾਰੇ ਗੁਰਬਾਣੀ ਦਾ ਜਿਹੜੀ ਸਪਸ਼ਟਤਾ ਉਹ ਤੁਸੀਂ ਦੱਸੋ ਵੀ ਕੀ ਇਹ ਲੋਕਾਂ ਦੇ ਅੰਦਰ ਇਹ ਕਿਉਂ ਪ੍ਰਚਲਿਤ ਹੋ ਗਿਆ ਹੈ। ਜਦੋਂ ਦਰਗਾਹ ਦੀ ਗੱਲ ਕਰਦੇ ਆ ਵੀ ਦਰਗਾਹ 'ਚ ਤੁਹਾਡਾ ਫੈਸਲਾ ਹੋਊਗਾ, ਦਰਗਾਹ 'ਚ ਇਹ ਹੋਊਗਾ ਵੀ ਸੱਚਖੰਡ ਹੈ, ਉੱਥੇ ਕੋਈ ਕੋਈ ਰੱਬ ਜਾਂ ਕੋਈ ਸ਼ਕਤੀ ਜੋ ਉਹਦਾ ਫੈਸਲਾ ਕਰੂ।
ਜੋ ਮਨੁੱਖ ਦੇ ਕੀਤੇ ਕਰਮਾਂ ਦਾ, ਇਹ ਲੋਕਾਂ ਦੇ ਅੰਦਰ ਕਿਉਂ ਵਿਸ਼ਵਾਸ ਬਣੇ ਹੋਏ ਨੇ?
ਆ ਮੇਰੇ ਖਿਆਲ ਚੂੰਕਿ ਸਵਾਲ ਆਇਆ ਵੀ ਹੋਇਆ, ਤਾਂ ਮੈਂ ਕਿਹਾ ਚੰਗਾ ਰਹੂਗਾ ਕਿ ਆਪਾਂ ਪਹਿਲਾਂ ਇਹ ਜਿਹੜਾ ਪੱਖ ਆ ਨੂੰ ਥੋੜ੍ਹਾ ਹੋਰ ਜਿਹੜਾ ਉਹ ਨਿਖਾਰ ਲਈਏ, ਸਪਸ਼ਟ ਕਰ ਲਈਏ। ਥੋੜ੍ਹਾ ਇਹ ਵਿਸਥਾਰ ਚਾਹੀਦਾ ਇਹਦਾ, ਤਾਂ ਕਿ ਜੋ ਗੱਲ ਆਪਾਂ ਛੋਹੀ ਆ, ਜਿਹੜਾ ਸਵਾਲ ਆਇਆ, ਉਹਨੂੰ ਵੱਖੋ ਵੱਖਰੇ ਪੱਖਾਂ ਤੋਂ ਵਿਚਾਰ ਲਈਏ, ਤਾਂ ਫਿਰ ਜਿਹੜੇ ਇਹ ਸਵਾਲ ਜਿਹੜੇ ਆਪਾਂ ਮੈਂ ਕਿਹਾ ਕਰੀਏ ਜ਼ਿਆਦਾ ਠੀਕ ਰਹੂਗਾ, ਕਿਉਂਕਿ ਇਹਦੇ ਵਿੱਚ ਜਿਹੜਾ ਕੁਝ ਜਿਹੜੇ ਪੱਖ ਆ ਜਿਹੜੇ ਇਹਦੇ ਨਾਲ ਜੁੜੇ ਹੋਏ ਆ, ਉਹ ਵਿਚਾਰਨੇ ਜਿਹੜੇ ਆ ਉਹ ਜ਼ਰੂਰੀ ਆ। ਤੋ ਮੇਰੇ ਖਿਆਲ ਆਪਾਂ ਜੇ ਤੁਸੀਂ ਚਾਹੋ ਤਾਂ ਆਪਾਂ ਪਹਿਲਾਂ ਇਹਨਾਂ ਦੀ ਹੋਰ ਗੱਲ ਕਰ ਲਈਏ ਵਿਸਥਾਰ ਨਾਲ, ਫਿਰ ਆਪਾਂ ਇਹਨਾਂ ਪਹਿਲੂ ਵੱਲ ਆਉਂਦੇ ਹਾਂ।
ਠੀਕ ਆ, ਹਾਂਜੀ।
ਅਤੇ ਜਿਹੜਾ ਦੇਖੋ ਆਪਾਂ ਗੱਲ ਕਰ ਰਹੇ ਸੀ ਕਿ ਜਿਹੜੀਆਂ ਉਦਾਹਰਨਾਂ ਦਿੱਤੀਆਂ ਗਈਆਂ, ਜਾਂ ਚਾਹੇ ਉਹ ਮਿਥਿਹਾਸ ਆ, ਇਤਿਹਾਸ ਆ, ਚਾਹੇ ਆਮ ਜਿਹੜੇ ਅਲੰਕਾਰ ਵਰਤੇ ਗਏ ਆ, ਤਾਂ ਅਸੀਂ ਥੋੜ੍ਹਾ ਜਿਹਾ ਇਹਨੂੰ ਖੋਲ੍ਹ ਕੇ ਜਿਹੜਾ ਵਿਸਥਾਰ ਨਾਲ ਗੁਰਬਾਣੀ ਵਿੱਚੋਂ ਉਦਾਹਰਨਾਂ ਦੇ ਕੇ ਇਹਨੂੰ ਆਪਾਂ ਵਿਚਾਰਦੇ ਹਾਂ, ਤਾਂ ਕਿ ਜਿਹੜਾ ਆਪਾਂ ਚੂੰਕਿ ਮੂਲ ਰੂਪ ਵਿੱਚ ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਤਾਂ ਤਾਂ ਕਿ ਜਿਹੜੇ ਇਹ ਪੱਖ ਜਿਹੜੇ ਆ ਇਹ ਗੁਰਬਾਣੀ ਵਿੱਚੋਂ ਅਸੀਂ ਹੋਰ ਸਰਲਤਾ ਨਾਲ ਸੌਖਿਆਂ ਨੂੰ ਸਮਝ ਸਕੀਏ। ਦੇਖੋ ਜਿਹੜੀ ਅਧਿਆਤਮਿਕ ਜਿਹੜਾ ਸੱਚ ਆ, ਜਿਹੜਾ ਇਹ ਸੱਚ ਅਜਿਹੀ ਜਿਹੜੀ ਇਹ ਚੀਜ਼ ਨਹੀਂ ਕਿ ਜਿਹਨੂੰ ਬੁੱਧੀ ਨਾਲ ਅਸੀਂ ਸੌਖਿਆਂ ਜਿਹੜਾ ਹਰ ਬੰਦਾ ਜਿਹੜਾ ਉਸ ਰੂਪ ਵਿੱਚ ਸਮਝ ਸਕੇ। ਇਸ ਲਈ ਜਿਹੜੇ ਆ ਗੁਰਬਾਣੀ ਵਿੱਚ ਉਸ ਸੱਚ ਨੂੰ ਦ੍ਰਿੜ ਕਰਾਉਣ ਲਈ, ਜਨ ਸਧਾਰਨ ਤੱਕ ਅਪੜਾਉਣ ਲਈ ਜਿਹੜੀਆਂ ਉਹ ਉਦਾਹਰਨਾਂ ਦਿੱਤੀਆਂ, ਅਲੰਕਾਰ ਵਰਤੇ ਆ, ਦ੍ਰਿਸ਼ਟਾਂਤ ਦਿੱਤੇ ਆ, ਇਹਨਾਂ ਕਥਾਵਾਂ ਦੀ ਵਰਤੋਂ ਕੀਤੀ ਹੋਈ ਆ। ਔਰ ਇਹਨਾਂ ਵਰਤੋਂ ਦਾ ਜਿਹੜਾ ਇੱਕ ਕਾਰਨ ਇਹ ਆ ਕਿ ਜਿਹੜਾ ਉਹ ਨਿਰੰਕਾਰ ਆ, ਜਿਹਦਾ ਕੋਈ ਆਕਾਰ ਨਹੀਂ, ਉਸ ਨਿਰੰਕਾਰ ਨੂੰ ਰੂਪ ਵਿੱਚ, ਕਿਉਂਕਿ ਜੇ ਸਮਝਾਉਣਾ ਸਾਨੂੰ ਤਾਂ ਸਾਨੂੰ ਜਿਹੜਾ ਆਮ ਮਨੁੱਖ ਦੀ ਪਕੜ ਵਿੱਚ ਆ, ਜੋ ਉਹਦੇ ਤਜਰਬੇ ਵਿੱਚ ਆ, ਜੋ ਉਹਦੀ ਸਮਝ ਵਿੱਚ ਆ, ਜੋ ਉਹਨੂੰ ਦੇਖਣ ਵਿੱਚ ਆ ਰਿਹਾ, ਜੋ ਮਹਿਸੂਸ ਕਰ ਰਿਹਾ, ਉਹਦੇ ਬਾਰੇ ਉਹਨੂੰ ਸਮਝਦਾ, ਤਾਂ ਉਹਨੂੰ ਸਮਝਾਉਣ ਲਈ ਨਿਰੰਕਾਰ ਨੂੰ ਉਹਦੇ ਬਾਰੇ ਦੱਸਣ ਲਈ ਜਿਹੜਾ ਰੂਪ ਆ, ਜਿਹੜਾ ਸੂਖਸ਼ਮ ਨਹੀਂ ਉਹ ਸਥੂਲ ਆ, ਉਹਦਾ ਜਿਹੜਾ ਜ਼ਿਕਰ ਕਰਨਾ, ਉਦਾਹਰਨ ਦੇਣਾ ਜ਼ਰੂਰੀ ਸੀ ਤਾਂ ਕਿ ਉਹਦੀ ਸਮਝ ਵਿੱਚ ਉਹ ਗੱਲ ਆ ਸਕੇ, ਉਹਦੀ ਪਕੜ ਵਿੱਚ। ਇਸੇ ਤਰ੍ਹਾਂ ਜਿਹੜਾ ਅਦੇਖਾ, ਜਿਹੜਾ ਦਿਸਦਾ ਨਹੀਂ, ਉਹਨੂੰ ਦ੍ਰਿਸ਼ਟੀ ਵਿੱਚ ਅਤੇ ਡੂੰਘੀ ਜਿਹੜੀ ਆ ਉਹਨੂੰ ਕਿਸੇ ਚੀਜ਼ ਸੰਬੰਧਿਤ ਚੀਜ਼ ਵਿੱਚ ਲਿਆਉਣ ਲਈ ਉਹ ਅਕਸਰ ਇਹਨਾਂ ਦ੍ਰਿਸ਼ਟਾਂਤਾਂ ਦੀ, ਇਹਨਾਂ ਰੂਪਕ ਦੀ, ਅਲੰਕਾਰਾਂ ਦੀ, ਕਥਾਵਾਂ ਦੀ ਵਰਤੋਂ ਕਰਦੇ ਆ। ਜਿਸ ਤਰ੍ਹਾਂ ਉਦਾਹਰਨ ਵਜੋਂ ਜਦੋਂ ਗੁਰੂ ਸਾਹਿਬ ਬਾਣੀ ਵਿੱਚ ਇਹ ਦਰਸਾਉਂਦੇ ਆ ਕਿ ਰੱਬ ਜਿਹੜਾ ਉਹ ਹਰ ਥਾਂ ਸਰਵ ਵਿਆਪਕ ਆ, ਤਾਂ ਇਹ ਦਰਸਾਉਣ ਲਈ ਕਿ ਉਹਨੂੰ ਪਾਉਣ ਲਈ ਘਰ ਬਾਰ ਛੱਡਣ ਦੀ ਲੋੜ ਨਹੀਂ ਜਾਂ ਜੰਗਲਾਂ ਬਿਆਬਾਨਾਂ ਵਿੱਚ ਜਾ ਕੇ ਟਿਕਾਣਾ ਬਣਾਉਣ ਦੀ ਜ਼ਰੂਰਤ ਨਹੀਂ, ਬਲਕਿ ਜਿੱਥੇ ਜਿੱਥੇ ਵੀ ਤੁਸੀਂ ਹੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ, ਪਰਿਵਾਰ ਵਿੱਚ ਰਹਿੰਦੇ ਆ, ਪਰਿਵਾਰਕ ਜ਼ਿੰਦਗੀ ਬਸਰ ਕਰਦੇ ਆ, ਤੁਸੀਂ ਉਹਦੇ ਨਾਲ ਜੁੜ ਸਕਦੇ ਹੋ। ਤਾਂ ਇਹ ਗੱਲ ਦਰਸਾਉਣ ਲਈ ਜਿਹੜੀ ਆ ਉਹ ਕੁਝ ਉਦਾਹਰਨਾਂ ਦਿੰਦੇ ਆ। ਜਦੋਂ ਇਹ ਪਹਿਲਾਂ ਕਹਿੰਦੇ ਆ ਕਿ ਕਾਹੇ ਰੇ ਬਨ ਖੋਜਣ ਜਾਈ, ਤੇ ਜਦੋਂ ਫਿਰ ਨਾਲ ਆਖਿਆ ਸਰਬ ਨਿਵਾਸੀ ਸਦਾ ਲੇਪਾ ਤੂੰ ਹੀ ਸੰਗ ਸਮਾਈ, ਤਾਂ ਹੁਣ ਆਮ ਮਨੁੱਖ ਨੂੰ ਇਹ ਸਮਝਾਉਣ ਲਈ ਕਿ ਉਹ ਕਿਸ ਤਰ੍ਹਾਂ ਤੁਹਾਡੇ ਨਾਲ ਆ, ਉਹ ਦਿਖਾਈ ਤਾਂ ਦੇ ਨਹੀਂ ਰਿਹਾ। ਤਾਂ ਇਹ ਗੱਲ ਦਰਸਾਉਣ ਲਈ ਫਿਰ ਕੁਝ ਜਿਹੜੀਆਂ ਉਦਾਹਰਨ ਜਿਹੜੀ ਆਮ ਮਨੁੱਖ ਦੀ ਸਮਝ ਵਿੱਚ ਆਉਂਦੀਆਂ, ਪਕੜ ਵਿੱਚ ਆਉਂਦੀਆਂ, ਮਨੁੱਖ ਦੇ ਤਜਰਬੇ ਵਿੱਚ ਆ, ਮਨੁੱਖ ਉਹਨਾਂ ਨੂੰ ਦੇਖਦਾ, ਮਾਣਦਾ, ਮਹਿਸੂਸ ਕਰਦਾ, ਤਾਂ ਫਿਰ ਉਦਾਹਰਨ ਦੇ ਕੇ ਸਮਝਾਉਂਦੇ ਆ ਕਿ ਦੇਖੋ ਉਹ ਪਰਮਾਤਮਾ ਔਰ ਅਕਾਲ ਪੁਰਖ ਕਿਵੇਂ ਜਿਹੜਾ ਸਮਾਇਆ ਹੋਇਆ, ਸਮਾਇਆ ਸਾਨੂੰ ਨਜ਼ਰ ਕਿਉਂ ਨਹੀਂ ਆ ਰਿਹਾ, ਕਿਸ ਰੂਪ ਵਿੱਚ ਵਿਆਪਕ ਆ। ਤਾਂ ਫਿਰ ਕਹਿੰਦੇ ਆ ਕਿ ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਹਿ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਉਹਦੇ ਦਰਸਾਨ ਦੇ ਕਿਉਂਕਿ ਸਾਡੇ ਆਮ ਮਨੁੱਖ ਨੂੰ ਪਤਾ ਕਿ ਉਹ ਦੇਖਦਾ ਕਿ ਜਿਹੜਾ ਫੁੱਲ ਆ ਉਹ ਉਹਦੀ ਸੁਗੰਧੀ ਲੈਂਦਾ, ਪਰ ਸੁਗੰਧ ਨੂੰ ਦਿਖਾਈ ਨਹੀਂ ਦਿੰਦੀ, ਪਰ ਸੁਗੰਧ ਉਹਦੇ ਮੌਜੂਦ ਆ, ਇਸ ਲਈ ਉਹ ਤਰਕ ਨਹੀਂ ਕਰਦਾ ਕਿ ਵੀ ਦਿਖਾਈ ਨਹੀਂ ਦੇ ਰਹੀ ਕਿਵੇਂ ਹੋਊਗੀ। ਤਾਂ ਇਹ ਦਰਸਾਉਣ ਲਈ ਕਿ ਜਿਹੜਾ ਰੱਬ ਆ ਉਹ ਸਾਰੇ ਥਾਂ ਵਿਆਪਕ ਆ, ਇੱਕੋ ਜਿਹਾ ਵਿਆਪਕ ਆ, ਤਾਂ ਇਹ ਦ੍ਰਿਸ਼ਟਾਂਤ ਦੇ ਰਹੇ ਆ। ਉਹ ਫਿਰ ਦੱਸਦੇ ਆ ਕਿ ਮੁਕਰ ਮਾਹਿ ਜੈਸੇ ਛਾਈ, ਕਿ ਜਿੱਦਾਂ ਸ਼ੀਸ਼ਾ ਵੇਖਣ ਵਾਲੇ ਦੀ ਜਿਹੜੀ ਪਰਛਾਈ ਆ ਉਹ ਸ਼ੀਸ਼ੇ ਵੀ ਸਾਨੂੰ ਦਿਖਾਈ ਦਿੰਦੀ ਆ। ਫਿਰ ਇਸੇ ਕਹਿੰਦੇ ਆ ਤੈਸੇ ਹੀ, ਇਸੇ ਤਰ੍ਹਾਂ ਹੀ ਹਰ ਵਸੈ ਨਿਰੰਤਰ, ਕਿ ਉਹ ਜਿਹੜਾ ਅਕਾਲ ਪੁਰਖ ਆ ਉਹ ਨਿਰੰਤਰ ਲਗਾਤਾਰ ਇੱਕੋ ਜਿਹਾ ਸਾਰੀਆਂ ਥਾਵਾਂ ਵਿੱਚ ਵਸਿਆ ਹੋਇਆ, ਇਸ ਲਈ ਤੁਸੀਂ ਬਾਹਰ ਖੋਜਣ ਦੀ ਘੱਟ ਹੀ ਖੋਜੋ ਭਾਈ। ਇਹ ਜਿਹੜਾ ਇਹ ਉਦਾਹਰਨ ਦੇਣੀ ਜ਼ਰੂਰੀ ਸੀ ਤਾਂ ਕਿ ਹਰ ਮਨੁੱਖ ਜਿਹੜਾ ਆਮ ਸਧਾਰਨ ਮਨੁੱਖ ਵੀ ਇਸ ਗੱਲ ਨੂੰ ਮਹਿਸੂਸ ਕਰਕੇ ਸਮਝ ਸਕੇ। ਤੋ ਜਿੱਦਾਂ ਗੁਰੂ ਸਾਹਿਬ ਜੀ ਨੇ ਇਹ ਦੱਸਣ ਲਈ ਕਿ ਤੁਸੀਂ ਰੱਬ ਨੂੰ, ਪ੍ਰਭੂ ਨੂੰ ਯਾਦ ਰੱਖਣਾ, ਉਹਦੀ ਯਾਦ ਤੋਂ ਬਿਨਾਂ ਤੁਸੀਂ ਆਤਮਿਕ ਜੀਵਨ ਜਿਹੜਾ ਉਹ ਕਾਇਮ ਨਹੀਂ ਰੱਖ ਸਕਦੇ। ਤਾਂ ਗੁਰੂ ਸਾਹਿਬ ਨੇ ਇਹ ਦੱਸਣ ਲਈ ਕਿ ਮੱਛੀ ਦੀ ਉਦਾਹਰਨ ਦਿੱਤੀ, ਦ੍ਰਿਸ਼ਟਾਂਤ ਦਿੱਤਾ ਕਿ ਜਿਵੇਂ ਮੱਛਲੀ ਜਿਹੜੀ ਆ ਉਹ ਪਾਣੀ ਤੋਂ ਬਿਨਾਂ ਜਿਉਂਦੀ ਨਹੀਂ ਰਹਿ ਸਕਦੀ। ਤਾਂ ਹੋਰ ਜਿਹੜੇ ਕੁਝ ਉਦਾਹਰਨਾਂ ਦੇ ਕੇ ਗੱਲ ਸਮਝਾਉਂਦੇ ਆ, ਜਿੱਦਾਂ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤਰ ਕੋ ਕਿਉ ਕਾ ਤ੍ਰਿਪਤਾਵੈ, ਨਾਦ ਕੁਰੰਕੈ ਬੇਦਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸੁਮ ਬਾਸਕਾ ਮਿਲ ਆਪ ਬੰਧਾਵੈ। ਔਰ ਜਿਹੜੀ ਗੱਲ ਸਮਝਾਉਣਾ ਚਾਹੁੰਦੇ ਆ ਜਾਂ ਇੰਝ ਆਖੀਏ ਕਿ ਜਿਹੜੀ ਗੱਲ ਸਮਝਾਉਣ ਲਈ ਜਿਹੜਾ ਮੂਲ ਸੱਚ ਆ ਇਹ ਦ੍ਰਿਸ਼ਟਾਂਤ ਦੇ ਰਹੇ ਆ, ਅਖੀਰ ਵਿੱਚ ਉਹਦਾ ਜ਼ਿਕਰ ਕਰਦਿਆਂ ਕਹਿੰਦੇ ਆ ਕਿ ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਮੂਲ ਗੱਲ ਇਹ ਆ, ਪਰ ਆਮ ਮਨੁੱਖ ਨੂੰ ਇਹ ਗੱਲ ਸਮਝਾਉਣ ਲਈ ਕਿ ਜਿਹੜੇ ਸੱਚਮੁੱਚ ਇਸ ਰਾਹ ਤੇ ਤੁਰੇ ਆ ਉਹਨਾਂ ਨੂੰ ਵੀ ਜਿਹੜਾ ਉਹ ਐਸਾ ਇਸ਼ਕ ਆ, ਪਿਆਰ ਆ ਕਿ ਉਹ ਇਸ ਤੋਂ ਬਿਨਾਂ ਉਹ ਆਪਣਾ ਆਤਮਿਕ ਜੀਵਨ ਸਮਝਦੇ ਆ ਕਿ ਕਾਇਮ ਨਹੀਂ ਰੱਖਿਆ ਜਾ ਸਕਦਾ।
ਇਸ ਤਰ੍ਹਾਂ ਜਦੋਂ ਪ੍ਰਭੂ ਦੀ ਜਿਹੜੀ ਬੇਅੰਤਤਾ ਉਹਦਾ ਜ਼ਿਕਰ ਕਰਦੇ ਆ ਤਾਂ ਮਨੁੱਖ ਨੂੰ ਸਮਝਾਉਣ ਲਈ, ਇਹਦੀ ਸਮਝ ਵਿੱਚ, ਇਹਦੀ ਪਕੜ ਵਿੱਚ ਗੱਲ ਲਿਆਉਣ ਲਈ ਉਹ ਉਦਾਹਰਨ ਦਿੰਦੇ ਆ ਕਿ ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ। ਕਿ ਜਿਵੇਂ ਜਿਹੜੀ ਮਛਲੀ ਆ, ਸਾਡੀ ਜਿਹੜੀ ਹੋਂਦ ਆ ਉਹ ਇੱਕ ਮੱਛੀ ਦੀ ਤਰ੍ਹਾਂ, ਕਿ ਮੱਛੀ ਦੀ ਸਾਗਰ ਵਿੱਚ ਤਰ ਰਹੀ ਆ। ਹੁਣ ਸਾਗਰ ਤਾਂ ਬਹੁਤ ਵਿਸ਼ਾਲ ਆ, ਹੁਣ ਮੱਛੀ ਜਿਹੜੀ ਆ ਉਹ ਸਾਗਰ ਦਾ ਕਿੰਨਾ ਵੀ ਯਤਨ ਕਰੇ ਉਹ ਉਹਦਾ ਥਾਹ ਨਹੀਂ ਪਾ ਸਕਦੀ। ਤੋ ਇਸੇ ਤਰ੍ਹਾਂ ਕਹਿੰਦੇ ਆ ਕਿ ਹੋ ਸਕਦਾ ਮੱਛੀ ਕਿਤੇ ਨਾ ਕਿਤੇ ਕੋਈ ਉਹਦੀ ਸਮੁੰਦਰ ਦੀ ਖਾ ਕੋਈ ਹੱਦ ਹੈ, ਪਰ ਜਿਹੜਾ ਰੱਬ ਆ ਉਹਦੀ ਤਾਂ ਕੋਈ ਹੱਦ ਹੈ ਹੀ ਨਹੀਂ। ਅਸੀਂ ਸਾਡੀ ਜਿਹੜੀ ਹਸਤੀ ਆ ਇੱਕ ਮੱਛੀ ਦੀ ਤਰ੍ਹਾਂ, ਤਾਂ ਜਿਹੜਾ ਇੰਨਾ ਵਿਸ਼ਾਲ ਆ ਤਾਂ ਅਸੀਂ ਸਧਾਰਨ ਮਨੁੱਖ ਜਿਹੜੇ ਆ ਉਹ ਸਾਡੀ ਪਕੜ ਵਿੱਚ ਉਹਦੀ ਵਿਸ਼ਾਲਤਾ ਦਾ ਹਰ ਪਹਿਲੂ, ਹਰ ਪੱਖ ਕਿਵੇਂ ਆ ਸਕਦਾ। ਹੁਣ ਗੱਲ ਇਹ ਸਮਝਾਉਣ ਲਈ, ਕਿਉਂਕਿ ਮੱਛੀ ਬਾਰੇ ਮਨੁੱਖ ਨੂੰ ਜਾਣਕਾਰੀ ਆ, ਸਮੁੰਦਰ ਵੀ ਮਨੁੱਖ ਦਾ ਦੇਖਿਆ, ਪਤਾ ਮਨੁੱਖ ਸਮੁੰਦਰ ਜਿਹੜਾ ਬੜਾ ਵਿਸ਼ਾਲ ਆ ਔਰ ਮੱਛੀ ਦੀ ਹੋਂਦ ਤੋਂ ਵੀ ਜਾਣੂ ਆ, ਤਾਂ ਇਹ ਗੱਲ ਦਰਸਾਉਣ ਲਈ ਮੱਛੀ ਦੀ ਉਦਾਹਰਨ ਜਿਹੜੀ ਇਸ ਰੂਪ ਵਿੱਚ ਦੇ ਕੇ ਦੱਸਿਆ ਕਿ ਉਹ ਸਾਗਰ ਦਾ ਜਿਹੜਾ ਉਹ ਥਾਹ ਨਹੀਂ ਪਾ ਸਕਦੀ। ਤੋ ਇਸੇ ਤਰ੍ਹਾਂ ਜਿਹਦਾ ਕਿਉਂਕਿ ਜਿਹੜੇ ਐਸੇ ਮਹਾਂਪੁਰਖ ਆ ਉਹਨਾਂ ਦਾ ਜੋ ਮਕਸਦ ਆ ਉਹ ਕੇਵਲ ਸਮਝਾਉਣਾ ਨਹੀਂ, ਕੇਵਲ ਸਧਾਰਨ ਜਾਣਕਾਰੀ ਦੇਣਾ ਨਹੀਂ, ਬਲਕਿ ਮਨੁੱਖ ਨੂੰ ਮਹਿਸੂਸ ਕਰਾਉਣਾ ਕਿ ਇਹ ਮਹਿਸੂਸ ਕਰ ਸਕੇ, ਉਸ ਨੂੰ ਫੀਲ ਕਰ ਸਕੇ ਔਰ ਮਹਿਸੂਸ ਕਰਕੇ ਉਸ ਦਾ ਅਨੁਭਵ ਕਰ ਸਕੇ। ਤੋ ਇਸ ਲਈ ਜਿਹੜਾ ਐਸਾ ਜਿਹੜਾ ਉਹ ਕਰਨਾ ਬਹੁਤ ਜ਼ਰੂਰੀ ਸੀ ਤਾਂ ਕਿ ਆਮ ਮਨੁੱਖ ਜਿਹੜਾ ਇਹਨੂੰ ਮਹਿਸੂਸ ਕਰਕੇ ਇਸ ਦੀਆਂ ਕਦਰੋ ਕੀਮਤਾਂ ਨੂੰ ਉਸ ਰੂਪ ਵਿੱਚ ਅਪਣਾ ਸਕੇ। ਫਿਰ ਦੇਖੋ ਇਸ ਲਈ ਵੀ ਜਿਹੜਾ ਇਹ ਜ਼ਰੂਰੀ ਹੁੰਦਾ ਕਿ ਆਮ ਮਨੁੱਖ ਜਿਹੜਾ ਉਹ ਜਦੋਂ ਕਿਸੇ ਚੀਜ਼ ਨੂੰ ਤੁਲਨਾ ਕਰਕੇ ਤੁਸੀਂ ਸਮਝਾਉਂਦੇ ਹੋ ਕਿ ਸੰਬੰਧ ਰਾਹੀਂ ਉਹਨੂੰ ਦਰਸਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਮਨੁੱਖ ਦੀ ਸਮਝ ਵਿੱਚ ਜਿਹੜੀ ਆ ਉਹ ਚੰਗੀ ਤਰ੍ਹਾਂ ਆਉਂਦੀ ਆ, ਛੇਤੀ ਆਉਂਦੀ ਆ ਔਰ ਮਨੁੱਖ ਉਸ ਨੂੰ ਚੰਗੀ ਤਰ੍ਹਾਂ ਮਹਿਸੂਸ ਕਰ ਲੈਂਦਾ। ਜਿਵੇਂ ਆਪਾਂ ਗੁਰਬਾਣੀ ਦਾ ਪਾਵਨ ਫਰਮਾਨ ਜਿਹੜਾ ਉਹ ਸਾਂਝਾ ਕੀਤਾ ਕਿ ਜਿਹਦੇ ਵਿੱਚ ਗੁਰੂ ਸਾਹਿਬ ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ, ਜਾਂ ਜਾਂ ਦੇਖਾਂ ਤਾਂ ਤਾਂ ਤੂੰ ਹੈ ਤੁਝ ਤੇ ਨਿਕਸੀ ਫੂਟ ਮਾਰਾਂ। ਹੁਣ ਗੱਲ ਮੂਲ ਵਿੱਚ ਇਹੀ ਸਮਝਾਈ ਜਾ ਰਹੀ ਆ ਤਾਂ ਕੇਵਲ ਸਧਾਰਨ ਜਾਣਕਾਰੀ ਨਹੀਂ ਬਲਕਿ ਮਨੁੱਖ ਨੂੰ ਮਹਿਸੂਸ ਕਰਾਉਣਾ ਜਿਹੜਾ ਮਕਸਦ ਆ, ਤਾਂ ਕਿ ਮਨੁੱਖ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਇਹ ਚੀਜ਼ ਨੂੰ ਮਹਿਸੂਸ ਕਰਕੇ ਉਹਨੂੰ ਮਾਣ ਸਕੇ। ਔਰ ਫਿਰ ਦੇਖੋ ਗੁਰੂ ਸਾਹਿਬ ਜਮਾ ਜਿਹੜੇ ਮਹਾਂਪੁਰਖ ਆ ਜਿਨ੍ਹਾਂ ਦੀ ਵੀ ਪਾਵਨ ਬਾਣੀ ਆ, ਉਹ ਕੇਵਲ ਮਨੁੱਖ ਨੂੰ ਜਿਹੜੇ ਤੱਥ ਆ, ਜਿਹੜਾ ਫੈਕਟ ਆ, ਉਹ ਇਹੀ ਨਹੀਂ ਦ੍ਰਿੜ ਕਰਾ ਰਹੇ। ਉਹਨਾਂ ਦਾ ਇਹਨਾਂ ਤੱਥਾਂ ਨੂੰ ਸਿਖਾਉਣਾ ਹੀ ਮਕਸਦ ਨਹੀਂ, ਬਲਕਿ ਉਸ ਅਨੁਭਵ ਨੂੰ ਜਿਹੜਾ ਉਸ ਅਨੁਭਵ ਦਾ ਉਹਨਾਂ ਨੂੰ ਅਹਿਸਾਸ ਕਰਾਉਣਾ ਚਾਹੁੰਦੇ ਆ ਜਿਹੜਾ ਖੁਦ ਮਹਿਸੂਸ ਕਰਕੇ ਉਹਨੂੰ ਮਾਣ ਸਕਣ। ਕੋਈ ਜਿਹੜਾ ਅਸਲ ਗਿਆਨ ਆ ਉਹ ਗਿਆਨ ਜਿਹੜਾ ਉਹ ਪੜ੍ਹ ਕੇ ਜਾਂ ਸੁਣ ਕੇ ਉਹ ਅਸਲ ਗਿਆਨ ਮਨੁੱਖ ਨਹੀਂ ਮਾਣ ਸਕਦਾ ਜਦੋਂ ਜਿੰਨਾ ਚਿਰ ਮਨੁੱਖ ਖੁਦ ਉਹਨੂੰ ਅਨੁਭਵ ਨਹੀਂ ਕਰਦਾ।
ਤੁਸੀਂ ਕਿਤਾਬਾਂ ਵਿੱਚ ਪੜ੍ਹ ਲਵੋ ਕਿ ਜਿਹੜਾ ਪਾਣੀ ਜਿਹੜਾ ਉਹ ਪਿਆਸ ਬੁਝਾਉਂਦਾ, ਜੇ ਪਿਆਸ ਲੱਗੀ ਹੋਵੇ ਪਾਣੀ ਪੀ ਲਵੋ, ਪਰ ਜੇਕਰ ਤੁਸੀਂ ਕਦੇ ਇਹ ਅਨੁਭਵ ਨਹੀਂ ਕੀਤਾ ਤਾਂ ਤੁਹਾਨੂੰ ਉਹ ਜਿਹੜੀ ਉਹ ਫੀਲਿੰਗ, ਉਹ ਅਹਿਸਾਸ ਤੁਹਾਨੂੰ ਉਹ ਨਹੀਂ ਹੋਊਗਾ। ਤੁਸੀਂ ਉਹ ਚੰਗੀ ਤਰ੍ਹਾਂ ਸਮਝ ਸਕੋਗੇ ਜਦੋਂ ਖੁਦ ਤੁਹਾਨੂੰ ਕਦੇ ਬਹੁਤ ਪਿਆਸ ਲੱਗੀ ਹੋਵੇ, ਪਿਆਸ ਨਾਲ ਵਿਆਕੁਲ ਹੋਵੋ, ਤਾਂ ਤੁਸੀਂ ਪਾਣੀ ਪੀ ਕੇ ਆਪਣੀ ਪਿਆਸ ਨੂੰ ਬੁਝਾਇਆ ਹੋਵੇ। ਤਾਂ ਜਿਹੜੇ ਮੇਰੇ ਵਰਗੇ ਨੇ ਕੇਵਲ ਪੜ੍ਹਿਆ ਜਾਂ ਸੁਣਿਆ ਹੋਵੇ, ਉਸ ਸ਼ਿੱਦਤ ਨਾਲ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਦਾ। ਤੋ ਇਸ ਲਈ ਜਿਹੜਾ ਮਹਾਂਪੁਰਖਾਂ ਦਾ ਜੋ ਮਕਸਦ ਸੀਗਾ, ਉਹ ਮਨੁੱਖ ਨੂੰ ਜਿਹੜਾ ਉਹ ਇਸ ਚੀਜ਼ ਦਾ ਅਨੁਭਵ ਕਰਾਉਣਾ ਸੀਗਾ, ਸਧਾਰਨ ਜਾਣਕਾਰੀ ਤੱਕ ਸੀਮਿਤ ਨਹੀਂ ਰੱਖਣਾ ਨਹੀਂ ਸੀਗਾ। ਤੇ ਇਸ ਲਈ ਜਦ ਅਸੀਂ ਦੇਖਦੇ ਹਾਂ ਕਿ ਜਦੋਂ ਗੁਰੂ ਸਾਹਿਬ ਬਾਣੀ ਵੀ ਸਾਨੂੰ ਰੱਬ ਬਾਰੇ ਕੋਈ ਦੱਸਦੇ ਆ ਤਾਂ ਉਹ ਰੱਬ ਬਾਰੇ ਇਸ ਚੀਜ਼ 'ਤੇ ਜ਼ੋਰ ਨਹੀਂ ਦਿੰਦੇ, ਜਾਂ ਸਾਨੂੰ ਕੇਵਲ ਇਹ ਗੱਲ ਸਿਖਾਉਣ ਤੱਕ ਸੀਮਿਤ ਨਹੀਂ ਰਹਿੰਦੇ ਕਿ ਰੱਬ ਕੀ ਆ, ਬਲਕਿ ਉਹ ਇਸ ਗੱਲ 'ਤੇ ਜ਼ੋਰ ਦਿੰਦੇ ਆ ਕਿ ਅਸੀਂ ਰੱਬ ਨੂੰ ਮਹਿਸੂਸ ਕਿਵੇਂ ਕਰ ਸਕਦੇ ਹਾਂ, ਉਸ ਰੱਬ ਵਿੱਚ ਕਿਵੇਂ ਜੀਅ ਸਕਦੇ ਹਾਂ, ਅਸੀਂ ਰੱਬ ਕਿਵੇਂ ਬਣ ਸਕਦੇ ਹਾਂ, ਉਸ ਦਾ ਰੂਪ ਕਿਵੇਂ ਧਾਰਨ ਕਰ ਸਕਦੇ ਹਾਂ। ਇਸ ਚੀਜ਼ ਦਾ ਅਹਿਸਾਸ ਕਰਾ ਕੇ ਮਨੁੱਖ ਨੂੰ ਉਸ ਹੋਂਦ ਨੂੰ ਇਸ ਰੂਪ ਵਿੱਚ ਜਿਹੜਾ ਅਨੁਭਵ ਕਰਾਉਣਾ ਉਹਨਾਂ ਦਾ ਮਕਸਦ ਆ। ਤੇ ਇਸ ਲਈ ਇਹ ਮਕਸਦ ਦ੍ਰਿੜ ਕਰਨ ਲਈ, ਕਰਾਉਣ ਲਈ ਉਦਾਹਰਨਾਂ ਜਿਹੜੀਆਂ ਜਿਹੜੀਆਂ ਕਿ ਮਨੁੱਖ ਦੀ ਸਮਝ ਵਿੱਚ ਆਉਂਦੀਆਂ, ਪਕੜ ਵਿੱਚ ਆਉਂਦੀਆਂ, ਉਹਨਾਂ ਨੂੰ ਦੇਣਾ ਜਿਹੜਾ ਉਹ ਜ਼ਰੂਰੀ ਬਣ ਜਾਂਦਾ। ਅਸੀਂ ਦੇਖਦੇ ਹਾਂ ਕਿ ਗੁਰਬਾਣੀ ਵਿੱਚ ਜਿਹੜੇ ਆ ਉਹ ਰੂਪਕ ਅਲੰਕਾਰ ਆਦਿ ਜਿਹੜੇ ਆ ਉਹ ਵਰਤੇ ਹੋਏ ਆ, ਕਿਉਂਕਿ ਸਾਨੂੰ ਨਿੱਜੀ ਤੌਰ 'ਤੇ ਸੰਬੰਧ ਬਣਾਉਣ ਵਿੱਚ ਜਿਹੜੇ ਆ ਮਦਦ ਕਰਦੇ ਆ। ਜਿਹੜਾ ਪ੍ਰਭੂ ਆ, ਪ੍ਰਭੂ ਦਾ ਪਿਆਰ ਰੰਗੀ ਹੋਈ ਰੂਹ ਆ, ਇਹ ਦਰਸਾਉਣ ਲਈ ਕਿ ਜਿਹੜਾ ਉਸ ਨਾਲ ਜੁੜਿਆ ਹੋਇਆ ਤਾਂ ਸੱਚਮੁੱਚ ਉਹ ਕਿਵੇਂ ਫਿਰ ਵਿਤਕਰਾ ਨਹੀਂ ਕਰਦਾ, ਭਿੰਨ ਭੇਦ ਨਹੀਂ ਕਰਦਾ, ਉਹਦੇ ਲਈ ਸਾਰੇ ਜਿਹੜੇ ਉਹ ਸਾਰਿਆਂ ਵਿੱਚ ਰੱਬ ਦੀ ਜੋਤ ਵੇਖਦਾ, ਉਹਦੀ ਜਿਹੜੀ ਇਹ ਮਹਿਕ ਆ ਗੁਣਾਂ ਦੀ, ਇਹ ਸਾਰਿਆਂ ਨੂੰ ਸੁਗੰਧਿਤ ਕਰਦੀ ਆ। ਫਿਰ ਉਹ ਚੋਣ ਨਹੀਂ ਕਰਦਾ ਕਿ ਹਾਂ ਇਹ ਮੇਰੀ ਕਿਰਪਾ ਦਾ ਪਾਤਰ ਬਣੂਗਾ, ਇਹ ਨਹੀਂ ਬਣੂਗਾ। ਨਹੀਂ, ਜਿਹੜਾ ਵੀ ਉਹਦੀ ਸੰਗਤ ਕਰੂਗਾ ਉਹ ਉਸ ਦੀ ਇਸ ਗੁਣਾਂ ਦੀ ਮਹਿਕ ਨੂੰ ਮਾਣੂਗਾ। ਤਾਂ ਗੁਰਬਾਣੀ ਵੀ ਜਿਹੜੀਆਂ ਉਹ ਮਹਾਂਪੁਰਖਾਂ ਨੇ ਜਿਹੜੀਆਂ ਉਦਾਹਰਨਾਂ ਦੇ ਕੇ ਸਮਝਾਇਆ, ਉੱਥੇ ਉਦਾਹਰਨ ਦੀ ਲੋੜ ਪੈ ਗਈ ਤਾਂ ਕਿ ਮਨੁੱਖ ਜਿਹੜਾ ਚੰਗੀ ਤਰ੍ਹਾਂ ਇਸ ਗੱਲ ਨੂੰ ਮਹਿਸੂਸ ਕਰ ਸਕੇ। ਜਿਵੇਂ ਗੁਰਬਾਣੀ ਦਾ ਇੱਕ ਪਾਵਨ ਫਰਮਾਨ ਆ ਕਿ ਬ੍ਰਾਹਮਣ ਖੱਤਰੀ ਸੂਦ ਬੈਸ ਚਾਰ ਵਰਨ ਚਾਰ ਆਸ਼ਰਮ ਹੈ, ਜੋ ਹਰ ਧਿਆਵੈ ਸੋ ਪ੍ਰਧਾਨ। ਜਿਉ ਚੰਦਨ ਨਿਕਟ ਵਸੈ ਹਿਰਡ ਬਪੜਾ, ਤਿਉ ਸਤ ਸੰਗਤ ਮਿਲ ਪਤਿਤ ਪਰਵਾਨ। ਕਿ ਜਿਵੇਂ ਚੰਦਨ ਦੀ ਸੁਗੰਧ ਜਿਹੜੀ ਆ ਉਹ ਚੁਗਰਦੇ ਨੂੰ ਵੀ ਮਹਿਕਾ ਦਿੰਦੀ ਆ, ਉਹਦੇ ਵਿੱਚ ਉਹਨਾਂ ਦੀ ਮਹਿਕ ਜਿਹੜੀ ਆਉਣ ਲੱਗ ਪੈਂਦੀ ਆ। ਇਸੇ ਤਰ੍ਹਾਂ ਜੇਕਰ ਕੋਈ ਜਿਹੜਾ ਮਨੁੱਖ ਆਤਮਿਕ ਤੌਰ 'ਤੇ ਡਿੱਗਿਆ ਹੋਇਆ, ਗਿਰਿਆ ਹੋਇਆ, ਵਿਕਾਰਾਂ ਵਿੱਚ ਗਰਕ ਹੋਇਆ ਹੋਇਆ, ਐਸਾ ਮਨੁੱਖ ਵੀ ਜਦੋਂ ਸਤਿਪੁਰਸ਼ਾਂ ਦੀ ਸੰਗਤ ਵਿੱਚ ਆ ਕੇ ਉਸ ਮਾਲਕ ਨੂੰ ਧਿਆਉਂਦਾ, ਉਸ ਦੇ ਗੁਣਾਂ ਨੂੰ ਧਾਰਨ ਕਰਦਾ, ਤਾਂ ਉਹ ਵੀ ਸੁਗੰਧਿਤ ਹੋ ਜਾਂਦਾ। ਹੁਣ ਇਹ ਗੱਲ ਦਰਸਾਉਣ ਲਈ ਜਿਹੜੀ ਆ ਇਹ ਚੰਦਨ ਦੀ ਉਦਾਹਰਨ ਦਿੱਤੀ ਹੋਈ ਆ।
ਫਿਰ ਅਸੀਂ ਦੇਖੋ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜਾ ਅਸੀਂ ਜ਼ਿੰਦਗੀ ਨੂੰ ਕਿਵੇਂ ਬਸਰ ਕਰਨਾ, ਤਾਂ ਉਹ ਆਮ ਮਨੁੱਖ ਦੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚੋਂ ਜਿਹੜੀਆਂ ਉਦਾਹਰਨਾਂ ਦਿੰਦੇ ਆ। ਅਸੀਂ ਦੇਖਦੇ ਹਾਂ ਕਿਤੇ ਕਿਸਾਨ ਦੀ ਦਿੱਤੀ ਆ, ਵਿਦਵਾਨਾਂ ਦੀ ਦਿੱਤੀ ਹੋਈ ਆ, ਜਿਹੜੇ ਚਰਵਾਹੇ ਉਹਨਾਂ ਦੀ ਦਿੱਤੀ ਹੋਈ ਆ, ਜਿਹੜਾ ਕੋਈ ਤਰਖਾਣ ਦਾ ਕੰਮ ਕਰਦਾ ਉਹਦੀ ਦਿੱਤੀ ਹੋਈ ਆ, ਜੁੱਤੀਆਂ ਗੰਢਣ ਵਾਲੇ ਦੀ ਗੱਲ ਕੀਤੀ ਹੋਈ ਆ। ਪਰ ਹਰ ਵਰਗ ਨੂੰ ਜਿਹੜਾ ਉਹਦਾ ਗੁਰੂ ਸਾਹਿਬ ਜੀ ਨੇ ਜ਼ਿਕਰ ਕਰਦੇ ਆ ਉਸ ਸੱਚ ਨੂੰ ਦ੍ਰਿੜ ਕਰਵਾਇਆ। ਜਿਸ ਤਰ੍ਹਾਂ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ, ਉਹ ਕਿਸਾਨ ਦਾ ਜਿਹੜਾ ਉਹਦੀ ਰੋਜ਼ ਦੀ ਰੋਜ਼ਮੱਰਾ ਦੀ ਕਿਰਿਆ ਉਹਦਾ ਜ਼ਿਕਰ ਕਰਦੇ ਆ, ਮਨੁੱਖ ਨੂੰ ਉਹਦੇ ਵਰਗਾ ਉਦਮ ਬਣਨ ਦੀ ਪ੍ਰੇਰਨਾ ਦਿੰਦੇ, ਜੋ ਉਹਦੇ ਦਾ ਧੀਰਜ ਆ, ਉਦਮ ਆ। ਤਾਂ ਕਹਿੰਦੇ ਆ ਕਿ ਮਨ ਹਾਲੀ ਕਿਰਸਾਨੀ ਕਰਨੀ, ਸਰੋਂ ਪਾਣੀ ਤਨ ਖੇਤ, ਨਾਮ ਵੀ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਫਿਰ ਭਾਉ ਕਰਮ ਕਰ ਜਮਸੀ, ਸੇ ਕਰ ਭਾਗਟ ਦੇਖ। ਹੁਣ ਕਿਸਾਨ ਦੀ ਜਿਹੜੀ ਉਹ ਜ਼ਿੰਦਗੀ ਆ ਉਹਦੀ ਰੋਜ਼ਮੱਰਾ ਦਾ ਉਹ ਸਾਹਮਣੇ ਆ ਜਾਂਦਾ ਕਿ ਕਿਵੇਂ ਉਹ ਸਵੇਰੇ ਉਦਮ ਉੱਠਦਾ, ਉਹ ਉਦਮ ਕਰਕੇ ਫਿਰ ਜਿਹੜਾ ਉਹ ਬੜੀ ਮਿਹਨਤ ਕਰਦਾ, ਖੇਤੀ ਜਿਹੜਾ ਉਹ ਵਾਹੁੰਦਾ, ਫਿਰ ਜਿਹੜਾ ਸੁਹਾਗਾ ਫਿਰਦਾ, ਬੀਜ ਬੀਜਦਾ, ਫਿਰ ਉਹ ਤੁਹਾਨੂੰ ਸਬਰ ਰੱਖਦਾ ਕਿ ਇੱਕ ਦਿਨ ਜੋ ਬੀਜ ਕੇ ਉਸ ਉਸੇ ਲਈ ਆਸ ਕਰਦਾ ਕਿ ਹੁਣੇ ਫਸਲ ਉੱਗ ਪਊਗੀ, ਨਹੀਂ ਉਹਦੇ ਠਰਾਮਾ ਹੁੰਦਾ। ਤੂੰ ਕਹਿੰਦੇ ਆ ਕਿ ਤੂੰ ਵੀ ਇਸੇ ਤਰ੍ਹਾਂ ਜੇਕਰ ਉਸ ਰੱਬ ਨਾਲ ਜੁੜਨਾ ਚਾਹੁੰਦਾ ਤਾਂ ਤੈਨੂੰ ਫਿਰ ਉਹਦੇ ਵਰਗਾ ਉਦਮੀ ਬਣਨਾ ਪਊਗਾ। ਤੋ ਇਸੇ ਤਰ੍ਹਾਂ ਵਿਦਵਾਨਾਂ ਦੀ ਗੱਲ ਕੀਤੀ ਆ, ਜਿਹੜੇ ਨੌਕਰ ਚਾਕਰ ਉਹਨਾਂ ਦੀ ਗੱਲ ਕੀਤੀ ਹੋਈ ਆ, ਇਹਨਾਂ ਦੀ ਉਦਾਹਰਨਾਂ ਦਿੱਤੀਆਂ ਹੋਈਆਂ। ਫਿਰ ਅਸੀਂ ਦੇਖਦੇ ਹਾਂ ਜਿਹੜਾ ਸਿੱਧਾ ਸੱਚ ਆ, ਇਹ ਕਈ ਵਾਰਾਂ ਜਿਹੜਾ ਆਮ ਮਨੁੱਖ ਦੀ ਸਮਝ ਵਿੱਚ ਆਉਂਦਾ ਵੀ ਨਹੀਂ। ਕਈ ਵਾਰ ਮਨੁੱਖ ਉਹਨੂੰ ਸਮਝਣ ਦੀ ਬਜਾਏ ਉਹ ਸੱਚ ਦੀ ਬਜਾਏ ਕੁਝ ਹੋਰ ਹੀ ਸਮਝ ਲੈਂਦਾ। ਔਰ ਕਈ ਵਾਰਾਂ ਮਨੁੱਖ ਦੀ ਜਿਹੜੀ ਹਉਮੈ ਆ ਉਹ ਬਰਦਾਸ਼ਤ ਹੀ ਨਹੀਂ ਕਰਦੀ ਮਨੁੱਖ ਦੇ ਉਸ ਸੱਚ ਨੂੰ, ਇਸ ਲਈ ਉਹ ਨਕਾਰ ਦਿੰਦੀ ਆ, ਮੁੱਢੋਂ ਹੀ ਨੂੰ ਨਕਾਰ ਕੇ ਉਹ ਕਿਨਾਰਾ ਕਰਨ ਵਿੱਚ ਆਪਣਾ ਭਲਾ ਸਮਝਦਾ। ਇਸ ਲਈ ਅਸੀਂ ਦੇਖਦੇ ਹਾਂ ਜਿਵੇਂ ਗੁਰੂ ਸਾਹਿਬਾਨ ਦਾ ਇੱਕ ਪਾਵਨ ਸ਼ਬਦ ਆ, ਇਹ ਸੱਜਣ ਠੱਗ ਦੀ ਆਪਾਂ ਸਾਖੀ ਜਿਹੜੀ ਆ ਉਹ ਕਈ ਵਾਰਾਂ ਤੇ ਜਦੋਂ ਦਿਖਾਈ ਜਾਂਦੀ, ਸਾਡੇ ਦਰਸ਼ਕ ਜਿਹੜੇ ਉਹਨਾਂ ਨੂੰ ਵੇਖ ਕੇ ਪੜ੍ਹੀ ਸੁਣੀ ਹੋਊਗੀ।
ਹਾਂਜੀ
ਹੁਣ ਸੱਜਣ ਠੱਗ ਦਾ ਜਿਹੋ ਜਿਹਾ ਕਿਰਦਾਰ ਆ ਉਹ ਆਪਾਂ ਇਤਿਹਾਸ ਵਿੱਚ ਪੜ੍ਹਿਆ ਕਿਹੋ ਜਿਹਾ ਕਿਰਦਾਰ ਸੀ। ਹੁਣ ਗੁਰੂ ਸਾਹਿਬ ਜਿਹੜਾ ਉਹ ਜਦੋਂ ਉੱਥੇ ਜਾਂਦੇ ਆ ਤਾਂ ਉਹਨੂੰ ਸਿੱਧਾ ਨਹੀਂ ਕਹਿੰਦੇ ਕਿ ਭਾਈ ਤੂੰ ਤਾਂ ਠੱਗ ਆ, ਤੂੰ ਤਾਂ ਭਾਵੇਂ ਜਿਹੜਾ ਲਿਬਾਸ ਆ ਉਹ ਸਾਧੂਆਂ ਵਾਲਾ ਪਹਿਨੇ ਆ, ਪਰ ਤੂੰ ਤਾਂ ਹਾਂ ਦਾ ਮਹਾਂ ਠੱਗ ਆ। ਪਰ ਗੁਰੂ ਸਾਹਿਬ ਜਿਹੜਾ ਸ਼ਬਦ ਉਚਾਰਦੇ ਆ, ਹੁਣ ਸ਼ਬਦ ਦੇਖੋ, ਆਪਾਂ ਸ਼ਬਦ ਜਿਹੜਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ ਕਿ ਮਹਾਰਾਜ ਸ਼ਬਦ ਉਚਾਰਦੇ ਆ ਕਿ ਊਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਝੂਠ ਨਾ ਉਤਰੈ ਜੇ ਸੋ ਧੋਵਾਂ ਤਿਸ।
ਫਿਰ ਫਰਮਾਉਂਦੇ ਆ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਨੀ ਵਿੱਚੋਂ ਸਖਣੀਆਂ। ਫਿਰ ਬੱਗਾਂ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆਂ ਖਾਵਨੇ ਬੱਗੇ ਨਾ ਕਹੀਆਂ। ਸਿੰਬਲ ਰੁੱਖ ਸਰੀਰ ਮੈਂ ਮੈਂ ਜਨ ਦੇਖ ਭੁੱਲਨ, ਸੇ ਫਲ ਕਮ ਨਾ ਆਵਨੇ ਸੇ ਗੁਣ ਮੈਂ ਤਨ ਹਨ। ਫਿਰ ਅੰਧਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀਂ ਲੋੜੀ ਨਾ ਲਹਾਂ ਹਉ ਚੜ ਲੰਗਾ ਕਿਤ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸੰਭਾਲ ਤੂੰ ਬੱਧਾ ਛੁੱਟੈ ਜਿਤ। ਹੁਣ ਇਹ ਸ਼ਬਦ ਉਚਾਰੇ ਆ, ਸੱਜਣ ਠੱਗ ਨੂੰ ਇੰਜ ਲੱਗ ਰਿਹਾ ਕਿ ਇਹ ਮੇਰੀ ਹੀ ਤਸਵੀਰ ਖਿੱਚੀ ਜਾ ਰਹੀ ਆ। ਉਹਨੂੰ ਸਿੱਧਾ ਨਹੀਂ ਕਹਿ ਰਹੇ, ਪਰ ਜਦੋਂ ਇਹ ਜੋ ਕਿ ਦੱਸ ਰਹੇ ਆ, ਉਹ ਸਿੰਬਲ ਦੀ ਉਦਾਹਰਨ ਦੇ ਦੇ ਆ ਜਾਂ ਕਹਿਣ ਦੀ ਦੇ ਰਹੇ ਆ, ਬੱਗੇ ਦੀ ਦੇ ਰਹੇ ਆ, ਤਾਂ ਉਹਨੂੰ ਇਹਦੇ ਵਿੱਚ ਆਪਣਾ ਆਪ ਨਜ਼ਰ ਆਉਣ ਲੱਗ ਪਿਆ ਕਿ ਇਹ ਤਾਂ ਮੇਰਾ ਕਿਰਦਾਰ ਆ, ਇਹ ਅਸਲ ਜਿਹਦੀ ਗੱਲ ਕਰ ਰਹੇ ਆ, ਇਹ ਕਿਸੇ ਬਗਲੇ ਦੀ ਨਹੀਂ ਕਰ ਰਹੇ, ਕਹਿਣ ਦੀ ਨਹੀਂ ਕਰ ਰਹੇ, ਇਹ ਸਿੰਬਲ ਰੁੱਖ ਦੀ ਨਹੀਂ ਗੱਲ ਨਹੀਂ ਹੋ ਰਹੀ, ਬਲਕਿ ਇਹ ਤਾਂ ਮੇਰੇ ਵੀ ਸਭ ਕੁਝ ਭਰਿਆ ਆ। ਉਦੋਂ ਜਿਹੜਾ ਉਹਦੀ ਆਤਮਾ ਨੂੰ ਤਰਕਾਰਦੀ ਆ, ਤਾਂ ਉਹ ਗੁਰੂ ਸਾਹਿਬ ਦੇ ਚਰਨਾਂ 'ਤੇ ਡਿੱਗ ਪੈਂਦਾ ਔਰ ਸਹੀ ਮਾਇਨੇ ਵਿੱਚ ਉਹ ਸੱਜਣ ਬਣ ਜਾਂਦਾ। ਹੁਣ ਜੇ ਗੁਰੂ ਸਾਹਿਬ ਸਿੱਧਾ ਕਹਿੰਦੇ, ਹੋ ਸਕਦਾ ਉਹ ਜਿਹੜਾ ਉਹ ਮਾਰਨ ਪੈ ਜਾਂਦਾ, ਕਿਉਂਕਿ ਈਵਨ ਅੱਜ ਵੀ ਅਸੀਂ ਦੇਖਦੇ ਹਾਂ, ਜੇ ਤੁਸੀਂ ਸਿੱਧਾ ਕਹਿੰਦੇ ਸੱਚ ਆਖੋ, ਅਗਲਾ ਸੁਣਨ ਨੂੰ ਤਿਆਰ ਹੀ ਨਹੀਂ, ਉਹ ਤੁਹਾਡੇ ਗਲ ਪੈ ਜਾਊਗਾ। ਤੋ ਇਸ ਲਈ ਜਿਹੜੀਆਂ ਇਹ ਉਦਾਹਰਨਾਂ, ਮਿਸਾਲਾਂ, ਚਾਹੇ ਉਹ ਇਤਿਹਾਸ ਦੀਆਂ, ਚਾਹੇ ਉਹ ਮਿਥਿਹਾਸ ਦੀਆਂ, ਚਾਹੇ ਉਹ ਵੱਖੋ ਵੱਖਰੇ ਅਲੰਕਾਰ ਆ, ਰੂਪਕ ਅਲੰਕਾਰ ਆ, ਉਪਮਾ ਅਲੰਕਾਰ ਆ, ਦ੍ਰਿਸ਼ਟਾਂਤ ਆ, ਉਹਨਾਂ ਦਾ ਜਿਹੜਾ ਵਰਤਣਾ ਜਿਹੜਾ ਉਹ ਸੱਚ ਨੂੰ ਦ੍ਰਿੜ ਕਰਾਉਣ ਲਈ ਬੜਾ ਜ਼ਰੂਰੀ ਹੁੰਦਾ, ਕਿਉਂਕਿ ਮਕਸਦ ਜਿਹੜਾ ਉਹ ਮਨੁੱਖ ਨੂੰ ਉਸ ਸੱਚ ਨਾਲ ਜੋੜਨਾ ਹੁੰਦਾ, ਉਹਨੂੰ ਉਸ ਮੰਜ਼ਿਲ ਤੱਕ ਅਪਣਾਉਣਾ ਹੁੰਦਾ। ਇਸ ਲਈ ਜੇਕਰ ਇਹ ਵਰਤੋਂ ਨਾ ਕੀਤੀ ਜਾਏ ਤਾਂ ਮਨੁੱਖ ਉਸ ਸੱਚ ਨੂੰ ਉਸ ਰੂਪ ਵਿੱਚ ਜਿਹੜਾ ਉਹ ਨਹੀਂ ਸਮਝ ਸਕਦਾ, ਉਹਦੀ ਪਕੜ ਵਿੱਚ ਨਹੀਂ ਆਉਂਦਾ। ਇਸ ਲਈ ਕਈ ਵਾਰ ਜੇ ਸਿੱਧਾ ਸੱਚ ਆਖਿਆ ਵੀ ਜਾਏ ਤਾਂ ਮਨੁੱਖ ਉਹਦਾ ਵਿਰੋਧ ਕਰਦਾ, ਕਿਉਂਕਿ ਉਹਦੀ ਹਉਮੈ ਉਹਨੂੰ ਇਜਾਜ਼ਤ ਨਹੀਂ ਦਿੰਦੀ ਕਿ ਉਸ ਰੂਪ ਵਿੱਚ ਉਹ ਉਹਨੂੰ ਸਿੱਧਾ ਸਵੀਕਾਰ ਕਰ ਲਵੇ, ਮੰਨ ਲਵੇ। ਤੋ ਇਸ ਕਰਕੇ ਅਸੀਂ ਦੇਖਦੇ ਹਾਂ ਮਨੁੱਖ ਜਿਹੜਾ ਉਹ ਸੰਸਾਰ ਲੋਭ ਵਿੱਚ, ਹੰਕਾਰ ਵਿੱਚ ਉਹ ਜਿਹੜਾ ਸੱਚ ਬੋਲਣ ਵਾਲਿਆਂ ਦੇ ਖਿਲਾਫ ਖੜ੍ਹਾ ਹੋ ਜਾਂਦਾ। ਇਸ ਲਈ ਜਿਹੜਾ ਸੱਚ ਜਿਹੜਾ ਉਹ ਰੱਬ ਵਰਗਾ, ਪਰ ਉਹ ਹੋਣਾ ਉਹ ਸੂਝ ਹੈ, ਉਹ ਹਾਲਤ ਆ, ਇਹ ਦਰਸਾਉਣ ਲਈ ਉਦਾਹਰਨਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਆਮ ਮਨੁੱਖ ਨੂੰ ਇਹ ਗੱਲ ਸਮਝਾਉਣ ਲਈ। ਤੋ ਇਸ ਲਈ ਜਿਹੜੀ ਇਹ ਜਿਹੜੀਆਂ ਜਿਹੜਾ ਸਵਾਲ ਸੀਗਾ ਉਹਦੇ ਉੱਤਰ ਵਿੱਚ ਸੰਖੇਪ ਵਿੱਚ ਆਪਾਂ ਇਹੀ ਕਹਿ ਸਕਦੇ ਹਾਂ ਕਿ ਉਹ ਜਿਹੜਾ ਸੱਚ ਆ ਉਹ ਦੱਸਣ ਵਾਲੀ ਚੀਜ਼ ਨਹੀਂ, ਕੇਵਲ ਦੱਸਣ ਨਾਲ ਬਿਆਨ ਕਰਨ ਵਾਲੀ ਚੀਜ਼ ਨਹੀਂ, ਉਹ ਜੀਣ ਵਾਲੀ ਚੀਜ਼ ਆ ਕਿ ਉਹ ਅਸੀਂ ਨੂੰ ਜਿਉਣਾ ਸਿਖਾਉਂਦੀ ਆ, ਦ੍ਰਿੜ ਕਰਾਉਂਦੀ ਆ। ਤਾਂ ਜੋ ਗੁਰੂ ਸਾਹਿਬ ਸੱਚ ਨੂੰ ਸਿੱਧਾ ਆਖਣ ਦੀ ਬਜਾਏ ਇਸੇ ਲਈ ਉਹ ਅਜਿਹੀਆਂ ਜਿਹੜੀਆਂ ਉਦਾਹਰਨਾਂ ਦਿੰਦੇ ਆ ਜੋ ਮਨ ਨੂੰ ਸੂਝ ਵੱਲ ਲੈ ਜਾਣ।
ਉਹ ਉਦਾਹਰਨਾਂ ਸਿਰਫ ਅਕਲ ਨੂੰ ਨਹੀਂ ਬਲਕਿ ਦਿਲ ਨੂੰ ਜਗਾਉਂਦੀਆਂ, ਦਿਲ ਨੂੰ ਟੁੰਬਦੀਆਂ ਔਰ ਮਨੁੱਖ ਨੂੰ ਉਸ ਗੱਲ ਦਾ ਅਹਿਸਾਸ ਕਰਾਉਂਦੀਆਂ। ਇਹ ਅਸੀਮਤਾ ਨੂੰ ਸਮਝਣ ਯੋਗ ਬੋਲੀ ਵਿੱਚ ਇਹ ਜਿਹੜੇ ਦ੍ਰਿਸ਼ਟਾਂਤ ਆ, ਉਦਾਹਰਨਾਂ, ਉਪਮਾ ਇਹ ਤਬਦੀਲ ਕਰਨ ਵਿੱਚ ਸਹਾਇਕ ਹੁੰਦੀਆਂ। ਇਹ ਹਰ ਕਿਸਮ ਦੇ ਲੋਕਾਂ ਤੱਕ ਜਿਹੜੀਆਂ ਇਹ ਆਸਾਨੀ ਨਾਲ ਉਹਨਾਂ ਦੀ ਪਕੜ ਵਿੱਚ ਆਉਣ ਕਾਰਨ ਉਹਨਾਂ ਦੀ ਸੱਚ ਸਮਝ ਵਿੱਚ ਆਉਂਦਾ। ਤੋ ਇਸ ਲਈ ਸੰਖੇਪ ਵਿੱਚ ਆਪਾਂ ਜਿਹੜਾ ਉਹ ਇਹਦੇ ਬਾਰੇ ਇਹੀ ਕਹਿ ਸਕਦੇ ਹਾਂ। ਫਿਰ ਵੀ ਜੇਕਰ ਕਿਸੇ ਦਰਸ਼ਕ ਨੂੰ ਇਸ ਸੰਬੰਧੀ ਕੋਈ ਹੋਰ ਸਵਾਲ ਹੋਇਆ ਤਾਂ ਆਪਾਂ ਜ਼ਰੂਰ ਜਿਹੜਾ ਉਹਦਾ ਕੋਸ਼ਿਸ਼ ਕਰਾਂਗੇ ਜਿੰਨੀ ਕੁ ਮਾਤਰਾ ਸਮਝ ਆ ਉਹਦਾ ਆਨਸਰ ਕਰਨ ਦੀ। ਜੀ
ਨੇ ਤੁਸੀਂ ਬਹੁਤ ਵਧੀਆ ਇਹਦੇ ਬਾਰੇ ਸਪਸ਼ਟਤਾ ਦਿੱਤੀ ਹੈ। ਮੇਰੇ ਖਿਆਲ ਦਰਸ਼ਕਾਂ ਨੂੰ ਇਹ ਚੰਗਾ ਲੱਗਿਆ ਹੈਗਾ। ਸਾਡੇ ਜਿਵੇਂ ਪਹਿਲਾਂ ਮੈਂ ਇਸ਼ਾਰੇ ਕੀਤੇ ਸੀ, ਆਉਂਦੇ ਸਮੇਂ ਵਿੱਚ ਵੀ ਕਿ ਹੋਰ ਜਿਹੜੇ ਮਿਥਿਹਾਸਕ ਗੱਲਾਂ ਨੇ ਉਹਨਾਂ ਬਾਰੇ ਵੀ ਜਾਣਕਾਰੀ ਦੇਣ ਦੇ ਯਤਨ ਕਰਨਗੇ। ਅਤੇ ਤੁਸੀਂ ਕੋਈ ਹੋਵੇ ਸਵਾਲ, ਤੁਹਾਡੇ ਜ਼ਿਹਨ 'ਚ ਸਵਾਲ ਹੋਵੇ, ਤੁਸੀਂ ਲਿਖ ਸਕਦੇ ਹੋ, ਕਮੈਂਟਸ ਵਿਚਾਰ ਦੇ ਸਕਦੇ ਹੋ। ਇਹ ਇੱਕ ਇਸੇ ਕਰਕੇ ਇਹ ਗੁਰਬਾਣੀ ਸੰਵਾਦ ਪ੍ਰੋਗਰਾਮ ਚਲਾਇਆ ਤਾਂ ਜੋ ਵੱਧ ਤੋਂ ਵੱਧ ਜਿਹੜੀ ਸੰਗਤਾਂ ਲਾਹਾ ਲੈ ਸਕਣ ਅਤੇ ਗੁਰਬਾਣੀ ਦੇ ਸੱਚ ਬਾਰੇ ਸਮਝ ਸਕਣ। ਵਾਹਿਗੁਰੂ ਜੀ ਤੇ ਅਸੀਂ ਭਾਈ ਸਾਹਿਬ ਧੰਨਵਾਦ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।